ਪੰਜਾਬ ਦੇ ਸਾਰੇ ਹੀ ਸ਼ਹਿਰਾਂ 'ਚ, ਸਾਰੇ ਪੰਜਾਬ 'ਚ ਕਰਫਿਊ ਲਾਤਾ ਤੇ ਬਾਹਰ ਤੋਂ ਕੋਈ ਆ ਨਹੀਂ ਸਕਿਆ ਤੇ ਨਾ ਕੋਈ ਬਾਹਰ ਜਾ ਸਕਿਆ। 4 ਤਰੀਕ ਨੂੰ ਡਿਊਟੀ ਕੀਤੀ ਮੈਂ ਆਪਣੀ, 5 ਵੀ ਉੱਥੇ ਰਿਹਾ। ਬੱਚੇ ਮੇਰੇ ਉਰਲੇ ਪਾਸੇ ਸੀਗੇ, ਇਸ ਕੁਆਟਰ ਵਾਲੇ। ਤੇ 5 ਤੇ 6 ਦੀ ਰਾਤ ਨੂੰ ਫੌਜ ਨੇ ਹਮਲਾ ਕਰਤਾ। ਤੜਾ ਤੜ ਗੋਲੀਆਂ ਚੱਲੀਆਂ ਸਰਾਂ 'ਚ, ਉਹ Darbar Sahib ਚੱਲੀਆਂ। ਉੱਥੇ ਇੱਕ ਬਜ਼ੁਰਗ ਬੈਠਾ ਸੀ ਨਿਸ਼ਾਨ ਸਾਹਿਬ ਕੋਲ, ਉਹਦੇ ਕੋਲ ਪਰ ਰਾਈਫਲ ਸੀ ਜਾਂ ਕੋਈ ਬੰਦੂਕ, ਕੀ ਕਹਿੰਦੇ, ਸਟੇਟ ਗਨ ਸੀ, ਉਹਨੇ ਗੋਲੀ ਚਲਾਈ। ਉੱਥੇ ਕੇ ਫੌਜੀ ਸਰੋਵਰ ਦੇ ਵਿੱਚ ਚੜ੍ਹੇ ਹੋਏ ਸੀ ਕੰਧ ਤੇ। ਗੁਰਦੁਆਰਾ ਸਾਹਿਬ ਸਾਰੇ ਹੀ ਜਿੰਨੇ ਵੀ ਕੁਆਟਰ ਸਨ, ਜਿੰਨੇ ਵੀ ਸਾਰਾ ਕੋ ਹੈ ਸੀ ਜਗ੍ਹਾ, ਉੱਥੇ ਸਾਰੀ ਫੌਜ ਉੱਪਰ ਖੜ੍ਹੀ ਸੀ, ਥੱਲੇ ਵੀ। ਉੱਥੇ ਉਹ ਬਜ਼ੁਰਗ ਨੇ ਜਦੋਂ ਗੋਲੀ ਚਲਾਈ ਤੇ ਉਹਨੂੰ ਗੋਲੀ ਚਲਾ ਕੇ ਉੱਥੇ ਹੀ ਮਾਰਤਾ ਨਿਸ਼ਾਨ ਸਾਹਿਬ ਕੋਲ। ਦੋ ਸਿੰਘ, ਇੱਕ ਬੀਬੀ ਤੇ ਇੱਕ ਸਿੰਘ ਪੌੜੀਆਂ ਤੇ ਸ਼ਹੀਦ ਹੋਇਆ ਤੇ ਕੁਝ ਸਿੰਘ ਸਰਾਂ 'ਚ ਸ਼ਹੀਦ ਹੋਏ ਨੇ। ਟੋਟਲ ਗਿਣਤੀ ਕਹਿੰਦੇ 17 ਹੈ ਸਿੰਘ ਤੇ ਸਿੰਘਣੀਆਂ ਦੀ, ਜਿਹੜੀ ਕਿ ਇਸ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਪਟਿਆਲਾ ਸਾਹਿਬ ਵਿਖੇ ਸ਼ਹੀਦ ਹੋ ਗਏ। ਉਸ ਟਾਈਮ ਭਾਰਤੀ ਸਰਕਾਰ ਦੇ ਫੌਜ ਨੇ ਉਹਨਾਂ ਨੂੰ ਸ਼ਹੀਦ ਕਰਤਾ। ਬੇਗੁਨਾਹ ਸਨ ਉਹ। ਉਹਨਾਂ ਦਾ ਕੋਈ ਗੁਨਾਹ ਨਹੀਂ ਸੀ ਗਿਆ, ਉਹਨਾਂ ਕੋਈ ਗਲਤੀ ਨਹੀਂ ਸੀ, ਨਹੀਂ।